ਕਹਿੰਦੇ ਵੀ ਤੈਨੂੰ ਲੁਧਿਆਣੇ 'ਚ ਕਿਤੇ ਫੋਨ ਨਹੀਂ ਮਿਲਦਾ?
ਹਾਂ।
ਮੈਂ ਕਿਹਾ ਨਹੀਂ, ਮੈਂ ਤਾਂ ਦੀਪਕ ਭਾਜੀ ਕੋਲ ਲੈ ਕੇ ਆਇਆ।
ਜੈ ਮਾਤਾ ਦੀ ਦੋਸਤੋ, ਭੈਣ ਆਏ ਸੀ ਲੁਧਿਆਣੇ ਤੋਂ ਸਪੈਸ਼ਲ, ਮੈਨੂੰ ਕਰਦੇ ਨੇ ਫੋਲੋ ਔਰ ਆਏ ਸੀ ਸਪੈਸ਼ਲ ਮੋਬਾਈਲ ਲੈਣ। ਸਭ ਤੋਂ ਵੱਡੀ ਗੱਲ ਕੀ ਆ, ਇਹ ਵੀ ਮਾਂ ਭਗਵਤੀ ਨੂੰ ਮੰਨਦੇ ਨੇ, ਵੈਸ਼ਨੋ ਨੂੰ ਮੰਨਦੇ ਨੇ, ਹਰ ਹਫਤੇ ਚਿੰਤਪੁਰਨੀ ਜਾਂਦੇ ਨੇ, ਹਰ ਹਫਤੇ ਮਹੀਨੇ 'ਚ ਘੱਟ ਤੋਂ ਘੱਟ ਤਿੰਨ ਵਾਰ ਤਾਂ ਜਾਂਦੇ ਹੀ ਜਾਂਦੇ ਨੇ। ਬਹੁਤ ਵਧੀਆ ਲੱਗਦਾ ਇਦਾਂ ਦੇ ਭਗਤ, ਇਹਨਾਂ ਦੀਆਂ ਸੰਗਤਾਂ ਦੇ ਦਰਸ਼ਨ ਕਰਕੇ ਮੈਂ ਖੁਦ ਬਹੁਤ ਵਧੀਆ ਫੀਲ ਕਰਦਾ। ਇਹਨਾਂ ਨਾਲ ਗੱਲਬਾਤ ਕੀਤੀ ਭੈਣ ਜੀ ਨਾਲ ਔਰ ਵੀਰ ਜੀ ਵੀ ਨਾਲ ਆਏ ਨੇ ਔਰ ਬਹੁਤ ਵਧੀਆ ਲੱਗਿਆ, ਮੇਰੇ ਦਿਲ ਨੂੰ ਇੰਨਾ ਸਕੂਨ ਮਿਲਿਆ ਗੱਲਾਂ ਬਾਤਾਂ ਕਰਕੇ। ਬਾਕੀ ਇਹਨਾਂ ਨੇ ਲਿਆ A thirty five five G set ਔਰ ਇਹਨਾਂ ਨੂੰ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ ਲਗਾਇਆ। ਬੱਚੇ ਇਹਨਾਂ ਦੇ ਆਊਟ ਆਫ ਕੰਟਰੀ ਨੇ, ਉਹਨਾਂ ਨਾਲ ਫੇਸ ਟੂ ਫੇਸ ਗੱਲ ਕਰਕੇ ਇਹਨਾਂ ਨੇ ਇਹ ਸੈੱਟ ਸਿਲੈਕਟ ਕੀਤਾ। ਬਹੁਤ ਨਾਈਸ ਫੋਨ, ਨਾਈਸ ਸੁਭਾਅ ਭੈਣ ਜੀ ਦਾ, ਵੀਰ ਜੀ ਦਾ। ਬਾਕੀ ਗੱਲ ਕਰਾਂਗੇ ਭੈਣ ਜੀ ਤੋਂ, ਪੁੱਛਾਂਗੇ ਇੱਥੇ ਆ ਕੇ ਉਹਨਾਂ ਨੂੰ ਕੋਈ ਰੋਂਗ ਫੀਲ ਤਾਂ ਨਹੀਂ ਲੱਗਿਆ, ਕਿਵੇਂ ਮਹਿਸੂਸ ਹੋਇਆ। ਹਾਂਜੀ ਭੈਣ ਜੀ।
ਸਾਨੂੰ ਬਹੁਤ ਵਧੀਆ ਲੱਗਿਆ।
ਹਾਂਜੀ।
ਅਸੀਂ ਚਾਹੁੰਦੇ ਹਾਂ ਵੀ ਹਰ ਕੋਈ ਬੰਦਾ ਇੱਥੇ ਆਵੇ ਤੇ ਦੀਪਕ ਭਾਈ ਸਾਹਿਬ ਦੇ ਨਾਲ ਕੰਟੈਕਟ ਕਰੇ ਔਰ ਸਾਰੀਆਂ ਚੀਜ਼ਾਂ ਇੱਥੋਂ ਓਰੀਜਨਲ ਪ੍ਰਾਈਸ 'ਤੇ ਲੈ ਕੇ ਜਾਵੇ।
Thank you.
ਸਾਨੂੰ ਬਹੁਤ ਖੁਸ਼ੀ ਹੋਈ। ਅਸੀਂ ਸਪੈਸ਼ਲ, ਮੇਰੇ ਹਸਬੈਂਡ ਕਹਿੰਦੇ ਵੀ ਤੈਨੂੰ ਲੁਧਿਆਣੇ 'ਚ ਕਿਤੇ ਫੋਨ ਨਹੀਂ ਮਿਲਦਾ?
ਹਾਂ।
ਮੈਂ ਕਿਹਾ ਨਹੀਂ, ਮੈਂ ਤਾਂ ਦੀਪਕ ਭਾਜੀ ਕੋਲ ਲੈ ਕੇ ਆਇਆ।
ਬੱਚੇ ਵੀ ਕਹਿੰਦੇ ਮੰਮੀ ਤੁਸੀਂ ਕੀ ਪਿੰਡ 'ਚ ਚੱਲੇ ਹੋ ਹੈ?
ਬੱਚੇ ਕਹਿੰਦੇ ਮੰਡੀ ਪ- ਲੁਧਿਆਣਾ ਛੱਡ ਕੇ ਪਿੰਡ 'ਚ ਮੈਂ ਮੋਬਾਈਲ ਲੈਣ ਚੱਲੇ। ਮੈਂ ਕਿਹਾ ਹਾਂ, ਮੈਂ ਉਹ ਲੈਣਾ ਤਾਂ ਉੱਥੇ ਹੀ ਲੈਣਾ, ਨਹੀਂ ਨਹੀਂ ਲੈਣਾ।
ਹਾਂ। ਹੁਣ ਕੋਈ ਅਫਸੋਸ ਤਾਂ ਨਹੀਂ ਰਿਹਾ ਜੀ?
ਨਹੀਂ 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 ਜੀ, ਮੈਨੂੰ ਬਹੁਤ ਖੁਸ਼ੀ ਹੋਈ ਹੈ।
ਠੀਕ ਹੈ, ਲਓ ਜੀ, ਬਹੁਤ ਵਧੀਆ ਜੀ, thank you so ਮੱਚ. ਜੈ ਮਾਤਾ ਦੀ, ਜੈ ਮਾਤਾ।